ਦਰਸ਼।
ਨਾਮ ਤੋਂ ਵਾਂਝੀਆਂ ਜੋ ਆਤਮਾ ਨੇ ਆਪਣੇ ਪਿਆਰੇ ਦੀ ਮਿਲਣ ਦੀ ਤਾਂਘ ਦੇ ਵਿੱਚ ਤੜਫਦੀ ਹੈ। ਜਿਵੇਂ ਸੁਚੱਜੀ ਸੁਭਾਵਤੀ, ਜਿਹਦੇ ਵਿੱਚ ਸੰਪੂਰਨ ਔਰਤ ਵਾਲੇ ਗੁਣ ਹੋਣ, ਆਪਣੇ ਪਤੀ ਤੋਂ ਕਦੇ ਵੀ ਦੂਰ ਨਹੀਂ ਰਹਿ ਸਕਦੀ। ਉਹਦੇ ਚੰਗੇ ਗੁਣਾਂ ਦੀ ਨਿਸ਼ਾਨੀ ਹੁੰਦੀ ਹੈ। ਹਮੇਸ਼ਾ ਉਹਦੀ ਯਾਦ ਵਿੱਚ ਬੈਠੀ ਹੈ, ਧਿਆਨ 'ਚ ਬੈਠੀ ਹੈ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਉਸੇ ਤਰ੍ਹਾਂ ਹੀ ਪਰਮਾਤਮਾ ਸਭ ਦਾ ਸੁਆਮੀ ਹੈ, ਸਭ ਦਾ ਪਤੀ ਹੈ, ਘਟ ਘਟ ਦਾ ਪਤੀ ਹੈ। ਠਾਕੁਰ ਏਕ ਸਬਾਈ ਨਾਰ। ਬਾਕੀ ਜਿੰਨੀਆਂ ਆਤਮਾ ਨੇ, ਭਾਵੇਂ ਉਹ ਮਨੁੱਖ ਹੋਣ, ਭਾਵੇਂ ਔਰਤਾਂ ਹੋਣ, ਭਾਵੇਂ ਜੀਵ ਜੰਤੂ ਹੋਣ, ਪੇੜ ਪੌਦੇ ਹੋਣ, ਇਹ ਜਿੰਨਾ ਚਿਰ ਉਸ ਪਰਮਾਤਮਾ ਤੋਂ ਆਪਣੇ ਵਿਛੋੜੇ ਦਾ ਜੋ ਦਰਦ ਸਹਿ ਰਹੀ ਹੈ, ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ, ਤਦ ਤੱਕ ਤੂੰ ਭਗਤੀ ਦੇ ਮਾਰਗ ਤੇ ਨਹੀਂ ਚੱਲ ਸਕਦਾ। ਤਦ ਤੱਕ ਤੂੰ ਕਿੰਨਾ ਚ ਗਿਣਿਆ ਜਾਏਗਾ? ਕੁਚੱਜੇ। ਦੋ ਪ੍ਰਕਾਰ ਦੀ ਦੁਨੀਆ ਹੁੰਦੀ ਹੈ, ਇੱਕ ਸੁਚੱਜਿਆਂ ਦੀ, ਇੱਕ ਕੁਚੱਜਿਆਂ ਦੀ। ਜੋ ਸੁਚੱਜੇ ਹੈ ਉਹ ਧਰਮੀ ਕਹਾਉਂਦੇ ਆ, ਜੋ ਕੁਚੱਜੇ ਹੈ ਉਹ ਧਰਮੀ ਕਹਾਉਂਦੇ ਆ। ਬਸ ਦੋ ਹੀ ਹਿੱਸੇ ਆ ਦੁਨੀਆ ਦੇ, ਦੋ ਹੀ ਕੈਟਾਗਰੀਆਂ ਨੇ। ਬਾਕੀ ਤਾਂ ਭਾਈ ਅਸੀਂ ਮਨੁੱਖ ਨੇ ਖੁਦ ਬਣਾ ਲਈ ਹੈ, ਆਪਣੇ ਆਪ ਨਾਮ ਧਰ ਦਿੱਤੇ ਹੈ, ਨਾਮ ਬਣਾ ਦਿੱਤੇ ਹੈ। ਜੋ ਪੁਰਾਤਨ ਮਨੁੱਖ ਸੀ ਨਾ, ਜੋ ਪੂਰਬ, ਜੋ ਆਦਿ ਮਨੁੱਖ ਵੀ ਕਹਿੰਦੇ ਆ, ਉਹ ਤਾਂ ਭਾਈ ਇੱਕ ਜਾਨਵਰ ਦੀ ਕੈਟਾਗਰੀ ਵਿੱਚ ਆਉਂਦੇ ਸੀ। ਜਾਨਵਰ ਦੀ ਕੈਟਾਗਰੀ ਕਿਸ ਤਰ੍ਹਾਂ? ਨਾ ਉਸਨੂੰ ਖਾਣ ਦਾ ਪਤਾ ਸੀ, ਨਾ ਪਹਿਨਣ ਦਾ ਪਤਾ ਸੀ, ਨਾ ਉਸਨੂੰ ਕੋਈ ਪ੍ਰਮਾਤਮਾ ਦਾ ਗਿਆਨ ਸੀ, ਨਾ ਕੋਈ ਸਾਧਨਾ ਬੁੱਧ ਸੀ ਕਿ ਉਹਦੇ ਜੋ ਸੁਭਾਅ ਸੀ ਜਾਨਵਰਾਂ ਦੀ ਤਿਆਰ ਸੀ। ਅੱਜ ਦਾ ਮਨੁੱਖ ਵੀ ਕਹਿੰਦੇ, ਜੋ ਅੱਜ ਦਾ ਮਨੁੱਖ ਵੀ ਪ੍ਰਮਾਤਮਾ ਤੋਂ ਦੂਰ ਹੈ, ਉਹਦੇ ਬਾਬਤ ਸਤਿਗੁਰੂ ਪਾਤਸ਼ਾਹ ਨੇ ਬਚਨ ਕੀਤੇ ਹਨ।
ਕਹਿੰਦੇ ਭਾਵੇਂ ਤੂੰ ਮਨੁੱਖ ਦੇ ਰੂਪ ਵਿੱਚ ਆ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਅੱਗੇ ਸ਼ਸਤਰ ਦੇ ਕਰਤਾ ਨੇ ਸਮਝਾ ਦਿੱਤਾ ਹੈ ਕਿ ਜੇ ਤੇਰੇ ਕੋਲ ਭਗਤੀ ਦਾ, ਰੱਬ ਦਾ ਕੋਈ ਗਿਆਨ ਨਹੀਂ ਹੈ, ਕਿ ਤੈਨੂੰ ਇਸ ਗੱਲ ਦਾ ਯਾਦ ਹੀ ਨਹੀਂ ਹੈ ਕਿ ਮੈਂ ਪਰਮਾਤਮਾ ਦੀ ਬੰਦਗੀ ਕਰਨੀ ਹੈ, ਤੇ ਕੀ ਗਿਣਤੀ ਕਰਤੀ ਉਸਦੀ, ਕਿਹੜੀ ਕੈਟਾਗਰੀ 'ਚ ਮਨੁੱਖ ਨੂੰ ਰੱਖ ਦਿੱਤਾ, ਜਿਹਨੂੰ ਭਜਨ ਬੰਦਗੀ ਦਾ ਨਹੀਂ ਪਤਾ, ਪਰਮਾਤਮਾ ਦਾ ਗਿਆਨ ਨਹੀਂ ਹੈ। ਨਿੰਦਰਾ ਭੋਜਨ ਭੋਗ ਭੈ, ਇਹ ਗਣ ਪਸ਼ੁ ਸਮਾਨ। ਕਹਿੰਦੇ ਜਿਹੜੇ ਆਹ ਗੁਣ ਨੇ ਇਹ ਮਨੁੱਖ ਦੇ ਵੀ ਨੇ, ਪਸ਼ੂਆਂ ਦੇ ਵੀ ਨੇ। ਕਹਿੰਦੇ ਇਹਨਾਂ ਦਾ ਜੋ ਸੁਭਾਅ ਹੈ, ਪਸ਼ੂ ਪੰਛੀ ਨਿੰਦਰਾ, ਸੌ ਜਾਣਾ, ਮਨੁੱਖ ਵੀ ਸੌਂਦਾ। ਉਹ ਤੋਂ ਬਾਅਦ ਹੈ ਨਿੰਦਰਾ ਭੋਜਨ। ਭੋਜਨ ਤਾਂ ਸਭ ਨੂੰ ਲੱਗਦਾ ਭਾਈ, ਪੇੜ ਪੌਦੇ ਹੈ, ਬਨਸਪਤੀ ਹੈ, ਇਸ ਨੂੰ ਵੀ ਭਾਈ ਭੋਜਨ ਦੀ ਲੋੜ ਪੈਂਦੀ ਹੈ। ਇਸ ਨੂੰ ਵੀ ਸਮੇਂ ਸਿਰ ਇਹਦੀ ਖੁਰਾਕ ਭਾਵ ਪਾਣੀ ਨਾ ਦਿੱਤਾ ਜਾਵੇ, ਸੁੱਕ ਜਾਂਦਾ, ਸੜ ਜਾਂਦਾ, ਜਲ ਜਾਂਦਾ, ਕਿ ਇਸ ਦੀ ਵੀ ਜ਼ਰੂਰਤ ਹੈ। ਪੇੜ ਵੀ ਸੌਂਦੇ ਹੈ, ਪੇੜ ਵੀ ਸੌਂਦੇ ਆ ਭਾਈ, ਇਕੱਲੇ ਆਪਾਂ ਹੀ ਨਾ ਸਮਝਿਆ ਕਰੋ, ਪਸ਼ੂ ਪ੍ਰੇਤ ਵੀ ਸੌਂਦੇ ਆ। ਇਹ ਸਭ ਲਈ ਅਧਿਕਾਰ ਹੈ। ਨਿੰਦਰਾ ਭੋਜਨ ਭੋਗ ਭੈ। ਭੋਗ ਭਾਵ ਭਾਵੇਂ ਬਨਸਪਤੀ ਦਾ ਬਨਸਪਤੀ ਤੋਂ ਵਧਣਾ, ਕਿ ਜਿੰਨੇ ਵੀ ਆਪਾਂ ਪੇੜ ਪੌਦੇ ਦੇਖਦੇ ਹਾਂ, ਜੇ ਅੰਬ ਦਾ ਬੂਟਾ ਭਾਈ, ਉਹ ਵੀ ਇੱਕ ਅੰਬ ਤੋਂ ਹੀ ਅਗਾਂਹ ਪੈਦਾ ਹੋਵੇਗਾ। ਇਹ ਉਹਨਾਂ ਦੀ ਜੋ ਕਿਰਿਆ ਉਹ ਉਹ ਜਾਣਨ, ਭਾਵ ਉਹਨਾਂ ਦਾ ਜੋ ਸੁਭਾਅ ਹੈ, ਭਾਵ ਅੰਬ ਤੋਂ ਹੀ ਅੰਬ ਪੈਦਾ ਹੁੰਦਾ। ਉਸ ਤੋਂ ਅੱਗੇ ਆਂਦਾ ਜੀਵ ਜੰਤੂਆਂ ਦਾ ਸੰਸਾਰ, ਇਹਨਾਂ ਦੇ ਵੀ ਇਸੇ ਤਰ੍ਹਾਂ ਹੀ ਹੈ। ਕੋਈ ਕਿਸੇ ਦੇ ਪਸੀਨੇ ਤੋਂ, ਕੋਈ ਕਿਸ ਤਰ੍ਹਾਂ ਕਿ ਕਿੱਦਾਂ। ਪਾਤਸ਼ਾਹ ਨੇ ਕਿਹਾ ਨਾ, ਚਾਰ ਖਾਣੀਆਂ ਨੇ, ਅੰਡਜ ਜੇਰਜ ਸੇਤਜ ਉਤਭਜ। ਅੰਡਜ ਜੋ ਅੰਡਿਆਂ ਤੋਂ ਪੈਦਾ ਹੁੰਦੇ ਆ, ਅੰਡਜ ਜੇਰਜ ਜੋ ਬਲੱਡ ਤੋਂ ਪੈਦਾ ਹੁੰਦੇ ਆ, ਸੇਤਜ ਪਸੀਨਾ, ਪਸੀਨੇ ਤੋਂ ਜੋ ਆਪਣੇ ਵੀ ਪੈ ਜਾਂਦੇ ਆ ਭਾਈ, ਜਦੋਂ ਬਹੁਤ ਥੱਕਦੇ ਨਹਾਈਏ ਹੀ ਨਾ, ਸਰੀਰ 'ਚ ਕਰਮ ਚੱਲ ਪੈਂਦੇ ਆ, ਸਿਰ ਦੇ ਵਿੱਚ ਜੂਆਂ ਪੈ ਜਾਂਦੀਆਂ, ਤੇ ਤਾਂ ਹੀ ਮਾਂ ਕਹਿੰਦੀ ਉੱਠ ਕੇ ਨਹਾ ਲੈ, ਜੂਆਂ ਪਈਆਂ ਤੇਰੇ ਸਿਰ ਦੇ ਵਿੱਚ। ਭਾਵ ਉਹਨਾਂ ਵਾਸਤੇ ਕਿ ਉਹ ਪਸੀਨੇ ਤੋਂ ਪੈਦਾ ਹੁੰਦੇ ਆ।
ਹੁਣ ਉਸ ਤੋਂ ਬਾਅਦ ਆ ਜਾਂਦੇ ਆ ਉਤਪਜ। ਉਤਪਜ ਕਹਿੰਦੇ ਆ ਅਠਾਰਾਂ ਭਰ ਬਨਸਪਤੀ ਨੂੰ। ਇਹ ਸਾਰੀ ਦੀ ਸਾਰੀ ਇਹ ਅਗਾਂਹ ਦੀ ਗਾਂਹ, ਜਿਵੇਂ ਹੁਣ ਕਣਕ ਦੇ ਬੀਜ ਬੀਜੇ ਸੀ ਤੇ ਕਣਕ ਹੀ ਉੱਗੀ ਹੈ ਨਾ, ਹੁਣ ਉਹਨੂੰ ਕੋਈ ਅੰਬ ਖਰਬੂਜੇ ਤਾਂ ਲੱਗਣੇ ਰਹੇ ਕਿ ਜੋ ਬੀਜਿਆ ਉਹੀ ਲੱਗ ਗਿਆ। ਵੀ ਇਹ ਚਾਰ ਖਾਣੀਆਂ ਨੇ, ਅੰਡਜ ਜੇਰਜ ਸੇਤਜ ਉਤਪਜ, ਇਹਨਾਂ ਨਾਲ ਇਹ ਸੰਸਾਰ ਦੀ ਉਤਪਤੀ ਹੁੰਦੀ ਹੈ। ਭਾਵੇਂ ਖਾਣੀਆਂ ਬਾਣੀਆਂ ਇਸ ਤੋਂ ਅੱਗੇ ਵੀ ਬਹੁਤ ਦੁਨੇ, ਪਰ ਜਿੱਥੇ ਜਿਸ ਬ੍ਰਹਿਮੰਡ 'ਚ ਬੈਠੇ ਆ ਇੱਥੇ ਦਾ ਜੋ ਕਾਨੂੰਨ ਹੈ ਉਹ ਇੱਥੇ ਦਾ ਇਸ ਤਰ੍ਹਾਂ ਦਾ ਵਾ ਵੀ ਚਾਰ ਖਾਣੀਆਂ ਗਿਣੀਆਂ ਗਈਆਂ ਨੇ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੇ ਘਰ, ਕਹਿੰਦੇ ਉਹਦੀ ਸ੍ਰਿਸ਼ਟੀ ਬੇਅਥਾਹ ਹੈ, ਇੰਨੀ ਕੁ ਸ੍ਰਿਸ਼ਟੀ ਨੂੰ ਸ੍ਰਿਸ਼ਟੀ ਨਾ ਸਮਝਿਆ ਕਰੋ। ਇਹ ਤਾਂ ਇੱਕ ਰਾਈ ਦਾ ਦਾਣਾ ਵੀ ਨਹੀਂ ਹੈ ਜਿਸ ਸ੍ਰਿਸ਼ਟੀ ਨੂੰ ਅਸੀਂ ਐਡਾ ਵੱਡਾ ਸਮਝਦੇ ਹਾਂ ਕਿ ਭਾਈ ਜਹਾਜ਼ ਦੇ ਨਾਲ ਵੀ ਚੌਦਾਂ ਘੰਟੇ, ਸੋਲਾਂ ਘੰਟੇ, ਉੱਨੀ ਘੰਟੇ ਲੱਗਦੇ ਆ, ਵੀ ਉੱਨੀ ਵੀਹ ਘੰਟੇ ਸਫ਼ਰ ਕਰਕੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਆਪਾਂ ਧਰਤੀ ਦੇ ਛੋਰ ਤੇ ਪਹੁੰਚ ਜਾਂਦੇ ਹਾਂ। ਜਿਵੇਂ ਦੇਸ਼ ਹਿੰਦੁਸਤਾਨ 'ਚ ਬੈਠੇ ਹਾਂ, ਇਹਦੇ ਵੀ ਕੋਨੇ ਨੇ ਭਾਈ, ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਪੰਜ ਕੁ ਦਿਨ ਦਾ ਸਫ਼ਰ ਹੈ ਟ੍ਰੇਨ ਦਾ, ਜਹਾਜ਼ ਦਾ ਤਾਂ ਚਲੋ ਘੱਟ ਹੀ ਹੋ ਜਾਣਾ ਵਾ, ਪੰਜ ਘੰਟੇ ਲਾ ਲਓ, ਵੀ ਇੰਨੇ ਕੁ ਦੇ ਵਿੱਚ ਇਹ ਦੇਸ਼ ਨਾਪਿਆ ਜਾਂਦਾ ਵਾ। ਪਰ ਗੁਰੂ ਨਾਨਕ ਸਾਹਿਬ ਨੇ ਜੋ ਦੇਖਿਆ, ਜੋ ਸੰਸਾਰ ਨੂੰ ਸੁਣਾਇਆ ਸਿਖਾਇਆ, ਕੇਤੀਆ ਖਾਣੀ ਕੇਤੀਆ ਬਾਣੀ, ਕਿ ਇਸ ਯੁੱਗ 'ਚ ਬੈਠੇ ਆ, ਇੱਥੇ ਚਾਰ ਖਾਣੀਆਂ ਚਾਰ ਬਾਣੀ ਹੈ, ਪਰਾ ਬਸੰਤੀ ਮੱਧਮਾ ਵੈਖਰੀ, ਇਹ ਬਾਣੀਆਂ ਨੇ। ਤੇ ਚਾਰ ਖਾਣੇ ਦੱਸੀਆਂ, ਅੰਡਜ ਜੇਰਜ ਸੇਤਜ ਉਤਪਜ। ਭਾਵ ਜੋ ਕੁਛ ਵੀ ਇੱਥੇ ਹੈ ਨਾ, ਇਹ ਸਾਰੇ ਦਾ ਸਾਰਾ ਪਰਮਾਤਮਾ ਦੀ ਪਤਨੀ ਹੈ। ਇੱਕ ਮਨੁੱਖ ਨੂੰ, ਮਨੁੱਖਾ ਦੇਹੀ ਨੂੰ, ਇਹ ਜੋ ਸਰੀਰ ਹੈ, ਭਾਵੇਂ ਔਰਤ ਦਾ ਭਾਵੇਂ ਮਰਦ ਦਾ, ਮੇਲ ਫੀਮੇਲ ਦੋਨੇ ਹੀ ਹੈ, ਦੋਨਾਂ ਦੇ ਕੋਲ ਹੀ ਇੱਕ ਅਧਿਕਾਰ ਹੋ ਜਾਂਦਾ, ਸੇਵਾ, ਸਿਮਰਨ, ਭਜਨ, ਬੰਦਗੀ ਤੇ ਪ੍ਰਮਾਤਮਾ ਦੀ ਸੋਝੀ ਹੁੰਦੀ ਹੈ। ਤੇ ਜੋ ਪੁਰਾਤਨ ਇਨਸਾਨ ਸੀ ਨਾ, ਉਸਨੂੰ ਇਸ ਗੱਲ ਦਾ ਪਤਾ ਨਹੀਂ ਸੀ। ਉਹ ਤਾਂ ਹੌਲੀ ਹੌਲੀ ਉਸ ਤੋਂ ਬਾਅਦ ਕੀ ਬਣਿਆ, ਇਹ ਇਹ ਸਾਰੀ ਸ੍ਰਿਸ਼ਟੀ ਦੀ ਗੱਲ ਹੈ ਕਿ ਜਦੋਂ ਥੋੜ੍ਹਾ ਥੋੜ੍ਹਾ ਇਹਨੂੰ ਗਿਆਨ ਆਉਣ ਲੱਗਿਆ ਨਾ ਵੀ ਮੈਂ ਪੇੜ ਪੌਦੇ ਖਾਨਾ, ਜਦੋਂ ਕਿਸੇ ਪੇੜ ਤੋਂ ਕੋਈ ਫਲ ਡਿੱਗਿਆ, ਉਹ ਜ਼ਮੀਨ 'ਚ ਗੱਡਿਆ ਗਿਆ, ਪੱਕਿਆ ਗਿਆ, ਇਸ ਤਰ੍ਹਾਂ ਦੇ ਅੱਗੇ ਅੱਗੇ ਤਕਨੀਕ ਨਿਕਲਦੀ ਹੈ। ਕਿ ਹੁਣ ਵੀ ਆਪਾਂ ਕੋ ਦੇਖਦੇ ਹਾਂ ਜੋ ਕਾਰਜ ਕਰਦੇ ਹਾਂ ਕਿ ਆਪਾਂ ਲੱਗੇ ਰਹਿੰਦੇ ਹਾਂ, ਜਿਵੇਂ ਵੀ ਕੋਈ ਭਾਈ ਜੋ ਤਰੱਕੀ ਕਰਦਾ ਨਾ ਇਨਸਾਨ, ਹੁਣ ਚੀਨ ਦੇਸ਼ ਹੈ, ਹਿੰਦੁਸਤਾਨ ਕਦੋਂ ਆਜ਼ਾਦ ਹੋਇਆ? ਸੰਨ ਸੰਤਾਲੀ 'ਚ। ਚੀਨ ਕਦੋਂ ਹੋਇਆ? ਉਣੰਜਾ ਪੰਜਾਹ ਦੇ ਆਸ-ਪਾਸ। ਭਾਵ ਸਾਤੋਂ ਬਾਅਦ ਚ ਆਜ਼ਾਦ ਹੋਇਆ ਤੇ ਸਾਤੋਂ ਅੱਗੇ ਪੰਜਾਹ ਸਾਲ ਅਗਾਂਹ ਹੋ ਗਿਆ। ਉਹਨਾਂ ਦੇ ਦੇਖੋ ਜਿਹੜੇ ਜਾ ਕੇ ਆਏ ਨੇ, ਉਹਨਾਂ ਦੀ ਵੱਖਰੀ ਗੱਲ ਹੈ, ਭਲੋ ਧੰਨਤਾ ਦੇ ਯੋਗ ਹੈ ਭਾਈ। ਔਰ ਪ੍ਰਚਾਰਕ ਸਾਹਿਬਾਨਾਂ ਨੂੰ ਤਾਂ ਸਾਨੂੰ ਤਾਂ ਮੌਕੇ ਮਿਲ ਜਾਂਦੇ ਰਹਿੰਦੇ ਹੈ। ਦੇਖਿਆ ਜਾਏ ਉੱਥੇ ਹਰ ਇੱਕ ਬੱਚਾ ਇੱਕ ਖੋਜ ਕਰਦਾ, ਉਹ ਜੋ ਜੋ ਵੀ ਖੋਜ ਕਰਦਾ ਨਾ, ਜਦੋਂ ਕਦੋਂ ਗੌਰਮੈਂਟ ਨੂੰ ਪਤਾ ਲੱਗਦਾ ਹੈ, ਕਿਉਂਕਿ ਆਪਣੀ ਉਹ ਹੁਣ ਆਪਣੇ ਵੀ ਕਰਦੇ ਆ ਭਾਈ, ਨਵੀਂ ਨਵੀਆਂ ਖੋਜਾਂ ਦਾ ਕਰਦੇ ਆ, ਪਰ ਪੈਸੇ ਦੇ ਕਾਰਨ, ਮਾਇਆ ਦੇ ਕਾਰਨ ਵੀ ਜੇ ਭਾਈ ਇਹਦੀ ਖੋਜ ਆ ਗਈ, ਭਾਵੇਂ ਮੈਡੀਸਨ ਹੋਵੇ, ਕੋਈ ਸ਼ਖਸ ਐਸਾ ਤਰੀਕਾ ਕੱਢ ਦੇਵੇ, ਮੈਥਡ ਕੱਢ ਦੇਵੇ ਕਿ ਭਾਈ ਤੈਨੂੰ ਦਵਾਈਆਂ ਖਾਣ ਦੀ ਲੋੜ ਹੀ ਨਹੀਂ, ਤੇਰਾ ਤਾਂ ਰੋਗ ਇਸ ਚੀਜ਼ ਨਾਲ ਹਟ ਜਾਣਾ, ਇਸ ਬਨਸਪਤੀ ਨਾਲ ਹਟ ਜਾਣਾ, ਤੇ ਉਹਦੇ ਵਿਰੋਧੀ ਹੋ ਜਾਂਦੇ ਹੈ ਕਿ ਭਾਈ ਇਹਨੇ ਤਾਂ ਸਾਡਾ ਕਾਰੋਬਾਰ ਬੰਦ ਕਰ ਦੇਣਾ। ਜਿਵੇਂ ਹਸਪੀਟਲ ਹੈ, ਜਿਵੇਂ ਤੁਹਾਡੀਆਂ ਪੰਜਾਬ ਦੀਆਂ ਬੱਸਾਂ ਹੀ ਸਮਝ ਲਓ ਲਾ ਲਈਆਂ, ਵੀ ਕਿਸੇ ਸਮੇਂ ਦੇ ਉੱਤੇ ਪ੍ਰਾਈਵੇਟ ਬੱਸਾਂ ਦੀ ਭਰਮਾਰ ਹੁੰਦੀ ਸੀ, ਸਰਕਾਰੀ ਨੂੰ ਬੰਦ ਹੀ ਰੱਖਦੇ ਸੀ, ਜਾਣਬੁੱਝ ਕੇ ਐਕਸੀਡੈਂਟ ਕਰਾ ਦੇਣੇ, ਤੋੜ ਦੇਣੀ ਹੈ, ਕੰਮ ਨਹੀਂ ਕਰਾਉਣਾ। ਭਾਵ ਉਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਨੀਚੇ ਰਹਿਣ, ਸਾਡਾ ਕਾਰੋਬਾਰ ਚੱਲੇ। ਤੇ ਹੁਣ ਉਹੀ ਸਮਾਂ ਆ ਗਿਆ, ਹੁਣ ਉਲਟ ਹੋ ਗਏ ਕਿ ਹੁਣ ਸਰਕਾਰ ਦੀਆਂ ਬੱਸਾਂ ਫ੍ਰੀ ਵੀ ਸਫ਼ਰ ਕਰਾਉਂਦੀ ਹੈ, ਤਾਂ ਵੀ ਭਾਈ ਉਹਨਾਂ ਦੀ ਬੱਲੇ ਬੱਲੇ ਹੈ, ਸਾਫ਼ ਸੁਥਰੀ ਹੈ, ਕਿ ਹੁਣ ਕੋਈ ਸਮਝਦਾਰ ਆ ਗਿਆ। ਹੁਣ ਉਸੇ ਤਰ੍ਹਾਂ ਭਾਈ ਚੀਨ ਦੇ ਜੋ ਲੋਕ ਨੇ ਨਾ, ਉਹ ਨਵੀਆਂ ਨਵੀਆਂ ਖੋਜਾਂ ਰੋਜ਼ ਕੋਈ ਨਾ ਕੋਈ ਜੋ ਕਰਦਾ, ਉਹਨਾਂ ਨੂੰ ਪਤਾ ਲੱਗਦਾ। ਤੇ ਦੇਖੋ ਉਹਨਾਂ ਦੇ ਸੜਕਾਂ, ਬ੍ਰਿਜ ਇਸ ਤਰ੍ਹਾਂ ਬਣਾਈਆਂ ਹੋਈਆਂ, ਬੰਦਾ ਸੋਚ ਕੇ ਹੈਰਾਨ ਹੋ ਜਾਂਦਾ ਕਿ ਬਣੀਆਂ ਤਾਂ ਬਣੀਆਂ ਕਿਵੇਂ। ਦੁਨੀਆ ਦੇ ਸਭ ਤੋਂ ਵੱਡੇ ਵੱਡੇ ਡੈਮ ਉੱਥੇ ਨੇ ਕਿ ਜਿਹਦੇ ਨਾਲ ਧਰਤੀ ਦਾ ਘੁੰਮਣ ਦੀ ਜੋ ਸ਼ਕਤੀ ਹੈ ਨਾ, ਉਹਦੇ ਵਿੱਚ ਹੀ ਫਰਕ ਪੈ ਗਿਆ। ਐਡੇ ਐਡੇ ਡੈਮ ਆ ਚੀਨ ਦੇ ਵਿੱਚ, ਕਿਉਂਕਿ ਉਹਨਾਂ ਨੇ ਖੋਜ ਦਿਨੋਂ ਦਿਨ, ਜਿਸ ਨੂੰ ਵੀ ਘਰ ਦੇ ਵਿੱਚ ਵੀ ਕਈ ਵਾਰ ਬੱਚਾ ਹੁੰਦਾ ਨਾ, ਅਸੀਂ ਆਪਣੀ ਮੱਤ ਘੋੜ ਦਿੰਦੇ ਕਿ ਤੂੰ ਇਹੀ ਕਰਨਾ, ਉਹ ਭਾਵੇਂ ਕਰਨਾ ਨਹੀਂ ਚਾਹੁੰਦਾ ਹੋਵੇ। ਇਹ ਦੇਖੋ ਉਹਦੀ ਮੱਤ ਕਿੱਧਰ ਨੂੰ ਜਾ ਰਹੀ ਹੈ, ਨਸ਼ਿਆਂ ਨੂੰ ਛੱਡ ਕੇ, ਬੁਰਾਈ ਦਾ ਕੰਮ ਛੱਡ ਕੇ। ਇਹ ਨਹੀਂ ਕਿ ਚਲੋ ਵੀ ਨਸ਼ੇ ਕਰਦਾ ਆਪਾਂ ਇਹਨੂੰ ਸਹਿਯੋਗ ਦਈਏ। ਜੇ ਉਹਦੇ ਕੋਲ ਹੱਥੀਂ ਕੋਈ ਗੁਣ ਹੈ, ਭਾਵੇਂ ਡਰਾਇੰਗ ਦਾ, ਭਾਵੇਂ ਮਸ਼ੀਨਰੀ ਦਾ, ਭਾਵੇਂ ਕੋਈ ਵੀ ਹੋਵੇ, ਭਾਵੇਂ ਗਾਇਕੀ ਦਾ ਹੀ ਹੋਵੇ, ਕਿ ਉਹਨੂੰ ਉਸ ਵੱਲ ਤੋਰੋ ਭਾਈ। ਇਹ ਸਾਰੇ ਮਾਰਗ ਹੁੰਦੇ ਨੇ ਤਰੱਕੀ ਦੇ। ਆਪਦੀ ਤਰੱਕੀ ਹੁੰਦੀ ਹੈ, ਦੇਸ਼ ਦੀ ਤਰੱਕੀ ਹੁੰਦੀ ਹੈ, ਕੌਮ ਦੀ ਤਰੱਕੀ ਹੁੰਦੀ ਹੈ। ਪਰ ਨਹੀਂ, ਸਾਡੇ ਮਨ 'ਚ ਇਹ ਹੁੰਦਾ ਕਿ ਤੂੰ ਆਹ ਦਾ ਆਹੀ ਕੰਮ ਕਰ। ਹੁਣ ਜਿਨ੍ਹਾਂ ਨੇ ਭਾਈ ਤਰੱਕੀਆਂ ਕੀਤੀਆਂ ਨੇ, ਉਹ ਦੇਖੋ ਦੁਨੀਆ ਕਿੱਥੇ ਦੀ ਕਿੱਥੇ ਬੈਠੀ ਹੈ। ਜਾਪਾਨ ਚਲੇ ਜਾਓ, ਜਿਸ ਦੇਸ਼ ਦੇ ਉੱਤੇ, ਉਹ ਵੀ ਦੇਸ਼ ਕਿਸੇ ਗੁਲਾਮ ਸੀ ਕਦੇ ਰਿਹਾ ਭਾਈ।
ਤੇ ਉਸ ਦੇਸ਼ ਦੇ ਉੱਤੇ ਦੋ ਦੋ ਐਟਮ ਬੰਬ ਸੁੱਟੇ ਗਏ, ਪਰਮਾਣੂ ਬੰਬਾਂ ਦਾ ਉੱਥੇ ਅਟੈਕ ਹੋਇਆ ਹੀਰੋਸ਼ੀਮਾ ਤੇ ਨਾਗਾਸਾਕੀ, ਕਿ ਉਹਨਾਂ ਉਸ ਜਗ੍ਹਾ ਤੇ ਉੱਤੇ ਜਿੱਥੇ ਕੁਛ ਕਦੇ ਹੁੰਦਾ ਨਹੀਂ ਸੀ ਨਾ, ਬੱਚੇ ਵੀ ਪੈਦਾ ਹੁੰਦੇ, ਹਲੇ ਵੀ ਉੱਥੇ ਕੁਛ ਨਾ ਕੁਛ ਜੋ ਵਾਇਰਸ ਹੈ ਨਾ ਇਹਦਾ ਅਸਰ ਹੈ, ਜੋ ਰੇਡੀਏਸ਼ਨ ਹੈ ਉਹਦਾ ਅਸਰ ਹੈ, ਉੱਥੇ ਹਲੇ ਵੀ ਪੂਰੀ ਤਰ੍ਹਾਂ ਆਬਾਦ ਨਹੀਂ ਹੈ, ਪਰ ਉੱਥੇ ਦੇ ਲੋਕਾਂ ਨੇ, ਉਹਨਾਂ ਦੀ ਮਿਹਨਤ ਨੇ ਉਸ ਨੂੰ ਵੀ ਦੁਨੀਆ ਦੇ ਸਭ ਤੋਂ ਸੁੰਦਰ ਸ਼ਹਿਰਾਂ ਚੋਂ ਬਣਾ ਦਿੱਤਾ। ਸੋਚ ਭਾਈ, ਉਹਨੇ ਹਰ ਦਿਨ ਸੋਚੇ ਆ, ਇਹ ਤਾਂ ਭਾਈ ਆਹ ਇੱਕ ਦੋ ਫਸਲਾਂ ਹੀ ਆ, ਕਣਕ ਵੱਢੀ ਝੋਨਾ ਬੀਜ ਦਿਓ, ਝੋਨਾ ਵੱਢਿਆ ਕਣਕ ਬੀਜ ਦਿਓ, ਬਸ ਇੱਥੇ ਹੀ ਫਸੀ ਇੰਨੀ ਕੁ ਤਕਨੀਕ 'ਚ। ਦਿਨੋਂ ਦਿਨ ਭਾਈ ਖੋਜੋ ਕਿ ਨਵੀਂ ਮੈਂ ਤਕਨੀਕ ਕੀ ਕਰ ਸਕਦਾ ਹਾਂ, ਕਿ ਨਵਾਂ ਇਸ ਤੋਂ ਹਟ ਕੇ ਮੈਂ ਕੀ ਕਰ ਸਕਦਾ। ਹਰ ਦਿਨ ਸੋਚੋ, ਹਰ ਦਿਨ ਹਰ ਪਲ ਬਦਲਾਵ ਦੀ ਸੋਚੋ, ਕਿ ਬਦਲਾਅ ਸੋਚੋ ਕਿ ਮੈਂ ਹੋਰ ਤਰੱਕੀ ਕਿਵੇਂ ਕਰ ਸਕਦਾ। ਪਰ ਅਸੀਂ ਇੱਕ ਤੇ ਹੀ ਬੈਠੇ ਰਹਿੰਦੇ ਹਾਂ, ਤਦ ਹੀ ਸਾਡੀ ਹਾਲਾਤ ਮਾੜੇ ਆ। ਇਸ ਕਰਕੇ ਅਸੀਂ ਇੱਥੇ ਦੇ ਇੱਥੇ ਹੀ ਹਾਂ ਕਿ ਜੋ ਹਰ ਦਿਨ ਇਨਸਾਨ ਬਦਲਾਵ ਦੀ ਗੱਲ ਸੋਚਦਾ ਨਾ ਕਿ ਭਾਈ ਅਸੀਂ ਇਸ ਤਰ੍ਹਾਂ ਤਰੱਕੀ ਕਰ ਸਕਦੇ ਹਾਂ, ਤੇ ਦੁਨੀਆ ਫਿਰ ਕਿੱਥੋਂ ਦੀ ਕਿੱਥੋਂ ਪਹੁੰਚ ਗਈ ਹੈ ਭਾਈ। ਅਸੀਂ ਉੱਥੇ ਦੇ ਉੱਥੇ ਹੀ ਪੁਰਾਣੇ ਰੀਤੀ ਰਿਵਾਜਾਂ ਤੁਰੇ ਫਿਰਦੇ ਹਾਂ। ਹੁਣ ਜੋ ਪੁਰਾਤਨ ਇਨਸਾਨ ਸੀ ਉਸ ਨੂੰ ਸੋਝੀ ਹੀ ਨਹੀਂ ਸੀ, ਪਰ ਜੋ ਉਸਨੇ ਕੀਤਾ ਹੌਲੀ ਹੌਲੀ ਉਹਦੇ ਨਾਲ ਐਡੀ ਵੱਡੀ ਵਿਗਿਆਨ ਬਣ ਗਈ ਹੈ। ਜੇ ਪਹਿਲਾਂ ਜਾਨਵਰ ਸੀ ਤੇ ਦੂਸਰਾ ਜੇ ਕੋਈ ਕੈਟਾਗਰੀ ਸੰਸਾਰ 'ਚ ਬਣੀ ਹੈ ਨਾ ਮਨੁੱਖ ਦੀ, ਉਹ ਸੀ ਭਾਈ ਜ਼ਿਮੀਂਦਾਰ, ਜਿਹਨੂੰ ਆਪਾਂ ਜੱਟ ਕਹਿੰਦੇ ਆ। ਇਹ ਕੋਈ ਜਾਤ ਨਹੀਂ, ਕੋਈ ਗੋਤ ਨਹੀਂ ਹੈ, ਇਹ ਤਾਂ ਭਾਈ ਜੋ ਜ਼ਮੀਨ ਨੂੰ ਵਾਹੁੰਦਾ ਸੀ। ਜਦੋਂ ਆਦਿ ਮਨੁੱਖ ਥੋੜ੍ਹੀ ਤਰੱਕੀ ਕਰਨ ਲੱਗਿਆ ਨਾ, ਵੀ ਕੱਚਾ ਮਾਸ ਖਾਣਾ, ਫਲ ਫਰੂਟ ਖਾਣੇ, ਐਸਾ ਕੋਈ ਖਾਈ ਜਾਣਾ ਜੋ ਸਾਹਮਣੇ ਨਜ਼ਰ ਆਉਣਾ ਉਹਨੂੰ, ਉਹਨੂੰ ਲੱਗਦਾ ਮੇਰੀ ਭੁੱਖ ਮਿਟੇ ਇਹਦੇ ਨਾਲ। ਜਿਉਂ ਜਿਉਂ ਉਹਨੂੰ ਪਤਾ ਲੱਗੇ ਵੀ ਆਹ ਸਵਾਦ ਨੇ, ਮਿੱਠੇ ਆ, ਮਿੱਠੇ ਤੋਂ ਭਾਵ ਕਿ ਇਹਨਾਂ ਨੂੰ ਖਾ ਕੇ ਮੈਨੂੰ ਆਨੰਦ ਆਉਂਦਾ ਵੈ, ਤੇ ਉਹ ਫਲ ਫਰੂਟ ਦਾ ਰੂਪ ਧਾਰਨ ਕਰ ਗਏ ਤੇ ਉਹਨਾਂ ਨੂੰ ਖਾਣਾ ਸ਼ੁਰੂ ਕਰ ਦਿੱਤਾ। ਕਰਦਿਆਂ ਕਰਾਉਂਦਿਆਂ ਉਹਨੂੰ ਪਤਾ ਲੱਗਿਆ ਵੀ ਇਹ ਉੱਗਦੇ ਵੀ ਨੇ, ਵੀ ਜੇ ਡਿੱਗ ਪੈਣ ਕਿਤੇ, ਇਹ ਆਮ ਹੀ ਦੇਖਦਾ ਨਾ ਜਿੱਥੇ ਕੋਈ ਪੇੜ ਹੁੰਦਾ ਤੇ ਆਲੇ ਦੁਆਲੇ ਜਿਵੇਂ ਨਿੰਮ ਹੁੰਦੀ ਹੈ, ਉਹਦੇ ਜੜ੍ਹਾਂ 'ਚ ਕਿੰਨੀਆਂ ਨਿੱਕੀਆਂ ਨਿੱਕੀਆਂ ਹੋ ਜਾਂਦੀਆਂ, ਭਾਵ ਉੱਥੋਂ ਹੀ ਪੈਦਾ ਹੁੰਦੀਆਂ ਨੇ, ਬੀਜ ਤੋਂ ਵੀ ਪੈਦਾ ਹੁੰਦਾ ਨਾ ਅਗਾਂਹ। ਤੇ ਮਨੁੱਖ ਨੂੰ ਦੂਜੀ ਸੋਝੀ ਜੋ ਆਈ ਹੈ ਨਾ, ਉਹ ਜਿਹੜੀ ਆਪਾਂ ਜ਼ਮੀਨ ਦੀ ਗੱਲ ਕਰਦੇ ਹਾਂ, ਜੱਟ ਦੀ ਗੱਲ ਕਰਦੇ ਹਾਂ ਨਾ, ਇਹ ਕਿਸੇ ਟਾਈਮ ਸਾਰਾ ਸੰਸਾਰ ਹੀ ਜੱਟ ਸੀ, ਕਿ ਸਾਰੇ ਦਾ ਸਾਰਾ ਸੰਸਾਰ ਜੱਟ ਭਾਵ ਜ਼ਿਮੀ ਜ਼ਮੀਨ ਦੇ ਨਾਲ ਜੁੜਿਆ ਸੀ, ਜ਼ਿਮੀਂਦਾਰ। ਉਹ ਤੋਂ ਗਾਂਹ ਦੀ ਗਾਂਹ ਵਾਧਾ ਹੁੰਦਾ ਰਿਹਾ, ਉਹ ਚੋਂ ਕੁਛ ਕੈਟਾਗਰੀਆਂ ਬਾਹਰ ਨਿਕਲਦੀਆਂ ਰਹੀਆਂ। ਕਹਿੰਦੇ ਨਹੀਂ ਭਾਈ, ਭਾਵੇਂ ਉਦੋਂ ਉਸ ਸਮੇਂ ਉਹੀ ਇੱਕ ਪ੍ਰਮੁੱਖ ਕਿੱਤਾ ਸੀ, ਉਦੋਂ ਬਾਅਦ ਪਤਾ ਲੱਗ ਗਿਆ ਵੀ ਇਸ ਕਿੱਤੇ ਨੂੰ ਚਲਾਉਣ ਦੀ ਖਾਤਰ ਵੀ ਜੋ ਖੇਤੀਬਾੜੀ ਦੇ ਸੰਦ ਨੇ ਉਹ ਵੀ ਬਣਨੇ ਆ। ਵੀ ਫਿਰ ਇਹਨੂੰ ਪਤਾ ਲੱਗੇ ਆ ਕਿ ਵੀ ਜੋ ਇਨਸਾਨ ਮਨੁੱਖ ਤੁਰਿਆ ਫਿਰਦਾ, ਇਹਦੇ ਜੋ ਪੈਰ ਆ ਉਹ ਗਰਮੀ ਨਹੀਂ ਸਹਿੰਦੇ, ਠੰਡ ਨਹੀਂ ਸਹਿੰਦੇ, ਪੱਥਰ ਲੱਗਦੇ ਆ। ਇਸਨੇ ਕੁਛ ਨਾ ਕੁਛ ਤਕਨੀਕ ਕੀਤੀ, ਪੈਰਾਂ 'ਚ ਕੁਛ ਨਾ ਕੁਛ ਪਾਉਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਕਰਦਿਆਂ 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 ਫਿਰ ਅੱਜ ਦੇ ਵੀ ਮਾਡਰਨ ਜੁੱਤੇ ਆ ਗਏ ਆ। ਭਾਵ ਪਿਛਾਂਹ ਜੋ ਸੀ ਪਿਛੋਕੜ ਸੀ, ਸਾਰੇ ਦੇ ਸਾਰੇ ਜਾਨਵਰ ਬ੍ਰਿਤੀ ਦੇ ਸੀ। ਉਸ ਤੋਂ ਬਾਅਦ ਕੀ ਬਣੇ ਆ? ਸਾਰੇ ਦੇ ਸਾਰੇ ਆਪਾਂ ਜ਼ਿਮੀਂਦਾਰ ਬਣੇ ਆ, ਜੱਟ ਬਣੇ ਆ। ਇਹਨੂੰ ਕੋਈ ਜਾਤ ਨਾ ਜੋੜਿਆ ਕਰੋ, ਇਹ ਤਾਂ ਭਾਈ ਇੱਕ ਕਿੱਤਾ ਤੁਰਿਆ ਸੀ, ਉੱਥੋਂ ਫਿਰ ਮਨੁੱਖ ਗਾਂਹ ਦੀ ਗਾਂਹ ਨਿਕਲ ਨਹੀਂ। ਹੁਣ ਜਿਵੇਂ ਅੱਜ ਦਾ ਕਿਸਾਨ, ਇਹਨੇ ਵਿੱਚੋਂ ਪਤਾ ਲੱਗਿਆ ਵੀ ਖੇਤੀਬਾੜੀ 'ਚ ਰੱਖਿਆ ਕੱਖ ਨਹੀਂ ਹੈ, ਮੈਂ ਗਾਉਣ ਲੱਗ ਜਾਵਾਂ, ਵੀ ਇਹਨਾਂ 'ਚ ਕੀ ਰੱਖਿਆ ਹੋਇਆ ਕਿ ਮੈਂ ਭਾਈ ਇੱਕ ਸਾਧ ਬਣ ਜਾ, ਇੱਕ ਸੰਤ ਬਣ ਜਾਵਾਂ। ਇਹ ਕੈਟਾਗਰੀਆਂ ਐ ਫੈਲ ਗਈਆਂ ਗਾਂਹ ਦੀਆਂ, ਜਿਨ੍ਹਾਂ ਨੂੰ ਅਸੀਂ ਇੱਕ ਆਪਣੀ ਉੱਚੀ ਨੀਵੀਂ ਜਾਤ ਦੇ ਵਿੱਚ ਗਿਣ ਲਿਆ ਕਿ ਇਹ ਤਾਂ ਭਾਈ ਇੱਕ ਮਨੁੱਖ ਦੀ ਜੋ ਕੈਟਾਗਰੀ ਸੀ ਕਿਸੇ ਟਾਈਮ ਸਾਰੇ ਸੰਸਾਰ ਦੀ ਇੱਕੋ ਹੀ ਸੀ, ਇਹ ਤਾਂ ਵੰਡ ਲਈਆਂ ਭਾਈ। ਕਿੱਤੇ ਦੇ ਨਾਲ ਅਸੀਂ ਆਪਣੇ ਨਾਮ ਰੱਖ ਦਿੱਤੇ ਆ ਕਿ ਕਿੱਤੇ ਨਾਲ ਅਸੀਂ ਆਪਣੇ ਨਾਮ ਰੱਖ ਦਿੱਤੇ ਆ। ਇੱਥੇ ਨਾ ਕੋਈ ਉੱਚਾ ਨਾ ਕੋਈ ਨੀਵਾਂ, ਮਾਟੀ ਏਕ ਸਗਲ ਸੰਸਾਰਾ, ਇੱਕ ਮਿੱਟੀ ਤੋਂ ਸਾਰਾ ਸੰਸਾਰ ਬਣਿਆ ਹੋਇਆ। ਬਹੁ ਵਿਧ ਭਾਂਡੇ ਘੜੇ ਘੁਮਿਆਰਾ, ਕਿ ਅਕਾਲ ਪੁਰਖ ਆਪ ਹੀ ਉਹ ਮਿੱਟੀ ਹੈ ਜਿਹ ਤੋਂ ਸੰਸਾਰ ਬਣਾਇਆ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਿਆਈ। ਕਿ ਇੱਕ ਪਿਤਾ ਹੈ, ਕਿ ਜਿਵੇਂ ਕੋਈ ਬੀਜ ਹੈ, ਅਕਸਰ ਨੂੰ ਹੈ ਇੱਕੋ, ਪਹਿਲਾਂ ਇੱਕੋ ਹੀ ਸੀ, ਉਸ ਤੋਂ ਦੀ ਵਾਹ ਗਾਂਹ ਦੀ ਗਾਂਹ ਫੈਲਦਾ ਰਿਹਾ ਭਾਈ। ਤੇ ਇਸ ਤਰ੍ਹਾਂ ਸਾਡੀਆਂ ਜੋ ਫਸਲਾਂ ਨੇ, ਭਾਵੇਂ ਮਨੁੱਖ ਆ ਭਾਵੇਂ ਕੁਛ ਵੀ ਲਾ ਲਓ ਭਾਈ, ਜੀਵ ਜੰਤੂ ਲਾ ਲਓ, ਪੇੜ ਪੌਦੇ ਲਾ ਲਓ, ਇੱਕ ਜੋ ਫਸਟ ਬੀਜ ਸੀ ਉਹ ਪ੍ਰਮਾਤਮਾ ਆਪ ਸੀ। ਉੱਥੋਂ ਇਹ ਸਭ ਕੁਝ ਪੈਦਾ ਹੁੰਦਾ ਗਿਆ, ਗਾਂਹ ਦੀ ਗਾਂਹ ਫਿਰ ਵਾਧੇ ਹੋਈ ਜਾਂਦੇ ਆ ਭਾਈ। ਕਿ ਜਦੋਂ ਮਨੁੱਖ ਸੰਸਾਰ ਵਿੱਚ ਜਿਹਦੀ ਆਰੰਭਤਾ ਜਿਸ ਟਾਈਮ ਹੋਈ, ਇਹ ਕੋਈ ਲੱਖਾਂ ਕਰੋੜਾਂ ਵਿੱਚ ਨਹੀਂ ਆਏ ਸੀਗੇ, ਇਹ ਤਾਂ ਭਾਈ ਪ੍ਰਮਾਤਮਾ ਨੇ ਆਪਣੇ ਆਪ ਤੋਂ ਹੀ ਇੱਕ ਮਨੁੱਖ ਬਣਾ ਦਿੱਤਾ, ਇੱਕ ਔਰਤ ਬਣਾ ਦਿੱਤੀ। ਜਿਵੇਂ ਜਪਜੀ ਸਾਹਿਬ ਚ ਆਪ ਸਰਵਣ ਕਰਦੇ ਹੋ, ਏਕਾ ਮਾਈ।